ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵੇਰੇ ਸਵੇਰੇ ਜੀ, ਰਾਮ ਰਾਮ। ਡਾਕਟਰ ਬਾਬੂ ਰਾਮ ਸੰਧਾ ਗੋਲੂਕੇ। ਤੇ ਆਹ ਟਰਾਂਸਫਾਰਮਰ ਹੈ ਜੀ ਚੌਂਕ ਦੇ ਵਿੱਚ, ਤੇ ਆਹ ਸਾਹਮਣੇ ਦੇ ਆਹ ਗੇਟ ਹੈ ਜਿੱਥੇ ਆਪਣੇ ਬੂਟੇ ਪਏ ਜੀ। ਬੂਟੇ ਵਾਧੂ ਪਏ ਨੇ, ਪਰ ਆਹ ਨਾ ਇੱਕ ਬੇਨਤੀ ਯਾਰ, ਅੱਗੇ ਬੜੀਆਂ ਬੇਨਤੀਆਂ ਕੀਤੀਆਂ, ਲੋਕ ਮੰਨਦੇ ਨਹੀਂ ਜੀ। ਚੋਰੀ ਨਾ ਰੁੱਖ ਲਿਜਾਓ, ਜਿੰਨੇ ਲਿਜਾਣੇ ਨੇ ਜਿੰਨੇ ਮਰਜ਼ੀ ਲੈ ਜਾਓ, ਪਰ ਦੱਸ ਕੇ ਲਿਜਾਓ, ਪੁੱਛ ਕੇ ਲਿਜਾਓ। ਆਹ ਸਾਰੇ ਡੰਡ ਲਾ ਗਏ ਸੀ, ਬੜੇ ਰੁੱਖ ਪਏ ਸੀ, ਦੱਸੋ ਯਾਰ। ਚਲੋ ਇੱਕ ਦੋ ਬੰਦੇ ਦੱਸ ਵੀ ਦਿੱਤਾ ਹੈ, ਪਰ ਬਾਅਦ 'ਚ ਦੱਸਿਆ ਵੀ ਡਾਕਟਰ ਸਾਹਿਬ ਅਸੀਂ ਰੁੱਖ ਲੈ ਗਏ, ਪਹਿਲਾਂ ਦੱਸ ਦਿਓ ਕਿ ਪਹਿਲਾਂ ਤੁਹਾਡੇ ਮੁੱਲ ਤੇ ਨਹੀਂ ਲੈਣਾ ਸੀ, ਮਿਲਣੇ ਤਾਂ ਫ੍ਰੀ ਸੀ। ਤੇ ਪੜ੍ਹੇ ਲਿਖੇ ਹੋ ਕੇ ਕੁਛ ਗਲਤ ਕੰਮ ਨਾ ਕੀਤਾ ਕਰੋ ਯਾਰ। ਆਹ ਵੇਖੋ, ਸਾਰੇ ਵਿੱਚੋਂ ਚੱਕ ਕੇ ਚਾਹੀਦੇ ਤੇ ਵੰਡੇ ਨਾ ਲਗਾਇਆ ਕਰੋ। ਇਹ ਘਰ ਵਾਸਤੇ ਨਹੀਂ ਹੈਗੇ, ਅਸੀਂ ਪੰਜ ਬੂਟੇ ਦਿੰਨੇ ਆਂ ਇੱਕ ਨੂੰ, ਉਹ ਸੰਭਾਲ ਲਓ, ਹਫ਼ਤੇ ਬਾਅਦ ਫਿਰ ਲੈ ਜਾਓ। ਪਰ ਆਹ ਨਾ ਕੀਤਾ ਕਰੋ ਯਾਰ ਚੋਰੀ ਵਾਲਾ ਕੰਮ। ਜਦੋਂ ਹੈਗੇ ਫ੍ਰੀ ਨੇ, ਤੁਹਾਨੂੰ ਕਿਹਾ ਫ੍ਰੀ ਨੇ, ਫ੍ਰੀ ਨੇ, ਫਿਰ ਤੁਸੀਂ ਚੋਰੀ ਕਰਦੇ ਯਾਰ, ਹੈਂ। ਸਿਆਣੇ ਬਣੋ ਯਾਰ। ਤੇ ਹੁਣ ਅਸੀਂ ਤਿੰਨ ਥਾਂ ਸ਼ੁਰੂ ਕਰਤੇ ਨੇ। ਇੱਕ ਪਿੰਡ ਗੋਲੂਕੇ ਹੈ, ਉੱਥੇ ਆਹ ਬੂਟੇ ਪਏ ਨੇ। ਇੱਕ ਕਰਨੈਲ ਸਿੰਘ ਮੈਂਬਰ ਹੈ, ਪਿੰਡ ਮੇਹਰ ਸਿੰਘ ਵਾਲੇ ਝੁੱਗੇ ਜੀ, ਉਹਦੇ ਕੋਲ ਰੱਖੇ ਨੇ। ਤੇ ਜਿੱਥੇ ਸਾਡਾ ਅਸੀਂ ਕੰਮ ਸ਼ੁਰੂ ਕੀਤਾ ਹੈ, ਚੰਨ ਕਰਿਆਨੇ ਵਾਲਾ, ਪਿੰਡ ਲਾੜੀਆਂ, ਮੇਘਾ ਪੰਜ ਗਰਾਈਂ ਵੀ ਕਹਿੰਦੇ ਨੇ, ਤੇ ਉਹਦੇ ਕੋਲ ਵੀ ਮਿਲਦੇ ਨੇ। ਤਿੰਨ ਥਾਵਾਂ ਤੇ ਲੋਕਾਂ ਦੀ ਸਹੂਲਤ ਕਰਕੇ ਵੀ ਲੋਕਾਂ ਨੂੰ ਪੰਧ ਨਾ ਕਰਨਾ ਪਵੇ। ਜਿਵੇਂ ਉਹ ਮਾੜਿਆਂ ਵਿੱਚੋਂ ਜਾਂ ਹੋਰ ਦਿਲਾਰਾਮ ਤੋਂ ਲੋਕ ਆਉਂਦੇ, ਉਹਨਾਂ ਨੂੰ ਜਾਣਾ ਪੈਂਦਾ ਸੀ ਲਾੜੀਏ ਤੋਂ, ਹੁਣ ਅਸੀਂ ਪਿੰਡ ਹੀ ਰੱਖਤੇ ਨੇ। ਤੇ ਅਜੇ ਵੀ ਲੋਕ ਖਰਾਬੀਆਂ ਕਰਨਾ ਗੱਲ ਮਾੜੀ ਏ। ਤੇ ਬੜੀ ਮਿਹਰਬਾਨੀ, ਬੂਟੇ ਆਪਾਂ ਲਿਆਂਦੇ ਨੇ ਲਾਉਣ ਵਾਸਤੇ, ਲਾਓ ਜ਼ਰੂਰ, ਪਰ ਇਹ ਕੰਮ ਚੋਰੀ ਵਾਲਾ ਕੰਮ ਨਾ ਕੀਤਾ ਕਰੋ। ਬੂਟੇ ਜਿੰਨੇ ਮਰਜ਼ੀ ਲੈ ਜਾਓ, ਪੰਜ ਪੰਜ ਕਰਕੇ ਲਿਜਾਓ, ਹਫ਼ਤੇ ਬਾਅਦ ਫਿਰ ਪੰਜ ਲੈ ਜਾਓ, ਫਿਰ ਲੈ ਜਾਓ। ਆਹ ਵੇਖੋ, ਇਹ ਹੁਣ ਆਹ ਕੇ ਕੰਮ ਹੀ ਤੋੜ ਕੇ ਸੱਟ ਗਿਆ ਕੋਈ ਹੈ। ਤੇ ਬੜੀ ਮਿਹਰਬਾਨੀ, ਧਿਆਨ ਨਾਲ ਜਾਓ, ਬੂਟੇ ਖਰਾਬ ਨਾ ਕਰੋ ਯਾਰ। ਬੜੀ ਮਿਹਨਤ ਨਾਲ ਆਉਂਦੇ ਨੇ, ਐਵੇਂ ਨਹੀਂ ਆਉਂਦੇ। ਆਹ ਜੰਮੂ ਕਿੱਡਾ ਵੱਡਾ ਸੀ, ਬੇਕਾਰ ਹੋ ਗਿਆ। ਚਲੋ ਮਿਹਰਬਾਨੀ। ਤੇ ਗੋਲੂਕੇ ਨੂੰ ਬੇਨਤੀ ਹੈ, ਹੋਰ ਬਾਕੀ ਪਿੰਡ ਵਾਲਿਆਂ ਨੂੰ, ਆਹ ਸਾਹਮਣੇ ਟਰਾਂਸਫਾਰਮਰ ਹੈ ਤੇ ਉਹਦੇ ਸਾਹਮਣੇ ਆਪਣਾ ਗੇਟ ਹੈ, ਪਰ ਪੁੱਛੇ ਤੋਂ ਬਿਨਾਂ ਨਾ ਜਾਓ ਕੋਈ। ਤੇ ਜੇ ਚੋਰੀ ਕਰਦੇ ਫੜਿਆ ਗਿਆ ਤਾਂ ਹਿਸਾਬ ਲਾ ਲਓ ਫਿਰ, ਤੁਹਾਨੂੰ ਪਤਾ ਹੀ ਹੈ। ਬੜੀ ਮਿਹਰਬਾਨੀ, ਇਹ ਵੀਡੀਓ ਅੱਗੇ ਤੱਕ ਸ਼ੇਅਰ ਕੀਤੀ ਕਰੋ ਯਾਰ। ਵੀ ਰੁੱਖ ਲਾਉਣ ਕੇ ਦੋ ਦੋ ਚਾਰ ਚਾਰ ਲਾਓ ਰੁੱਖ, ਕੋਈ ਗੱਲ ਨਹੀਂ, ਹੋਰ ਆਉਣ ਵਾਲੇ ਰੁੱਖ ਆਪਣੇ ਕੋਲ ਵਾਧੂ ਨੇ, ਪਰ ਲਿਜਾਓ ਪੰਜ, ਉਹਨੂੰ ਸਾਂਭੋ, ਹਫ਼ਤੇ ਬਾਅਦ ਫਿਰ ਸਾਨੂੰ ਵੀਡੀਓ ਵਿਖਾਓ ਵੀ ਠੀਕ ਅਸੀਂ ਲਾ ਤੇ ਨੇ, ਫਿਰ ਲੈ ਜਾਓ ਪੰਜ, ਕੋਈ ਗੱਲ ਨਹੀਂ, ਕੋਈ ਦੂਰ ਨਹੀਂ ਹੈਗਾ। ਠੀਕ ਹੈ ਜੀ, ਮਿਹਰਬਾਨੀ। ਤੁਹਾਡਾ ਆਪਦਾ ਡਾਕਟਰ ਬਾਬੂ ਰਾਮ ਸੰਧਾ ਗੋਲੂਕੇ। 9855055401 ਤੇ ਫੋਨ ਕਰਕੇ ਆਓ, ਜਿੱਥੋਂ ਵੀ ਤੁਸੀਂ ਲੈਣੇ ਨਾ ਬੂਟੇ, ਪਹਿਲਾਂ ਫੋਨ ਕਰੋ ਜੀ।